ਜਿਹੜੇ ਇਹ ਆ, ਇਹ ਦੋ ਮੂੰਹੇ ਸੱਪ ਆ ਬਾਈ, ਦੋ ਮੂੰਹੇ, ਦੋ ਮੂੰਹੇ।
ਕਈ ਬੰਦੇ ਕਹਿੰਦੇ ਵੀ ਇਹ ਬੰਦੇ ਦੋਗਲੇ ਹੁੰਦੇ ਆ, ਉਹਦੇ ਪਿੱਛੇ ਵੀ ਖੜੇ, ਉਹਦੇ ਪਿੱਛੇ ਵੀ ਖੜੇ।
ਅੱਜ ਤਾਂ ਬਾਈ ਜਮਾ ਪਛੜਿਆਂ ਹੋਇਆਂ ਨਾਲ ਖੜੇ ਆ, ਜਿਨ੍ਹਾਂ ਦੇ ਅੱਜ ਡਾਂਗਾਂ ਵੀ ਪੈ ਰਹੀਆਂ ਤੇ ਪਰਚੇ ਵੀ ਹੋ ਰਹੇ ਆ। ਚਾਹੇ ਲੱਖੇ ਸਿਧਾਣੇ ਦੀ ਗੱਲ ਕਰ ਲਓ, ਚਾਹੇ ਸਰਬਜੀਤ ਦੀ ਗੱਲ ਕਰ ਲਓ, ਚਾਹੇ ਅੰਮ੍ਰਿਤਪਾਲ ਦੀ ਗੱਲ ਕਰ ਲਓ, ਦੋਗਲੇ ਤਾਂ ਤਾਂ ਬਣਾਂਗੇ ਜੇ ਪਾਵਰ ਵਾਲਿਆਂ ਨਾਲ ਜਾ ਕੇ ਖੜਾਂਗੇ। ਹੁਣ ਤੁਸੀਂ ਇੱਕ ਗੱਲ ਦੇਖੋ, ਦੋਗਲਾ ਇਹ ਰਿੰਕੂ ਨੂੰ ਕਹੂਗਾ ਜਿਹਨੂੰ ਕਹਿੰਦਾ ਸੀ ਮੇਰਾ ਪਾਸਵਰਡ ਦੇਤਾ ਮੈਂ, ਹੁਣ ਇਹਦਾ ਪਾਸਵਰਡ ਕਿੱਧਰ ਗਿਆ? ਉਹਦਾ ਭੈਣਾ ਪਾਸਵਰਡ ਤਾਂ ਬੀਜੇਪੀ 'ਚ ਵੜ ਗਿਆ। ਆਹ ਥੱਲੇ ਉਹ ਖੜਾਗਾ ਤਾਂ ਹਾਂ ਉਹ ਸਟੈਂਡ ਦੱਸੀ ਜਾਂਦਾ, ਉਹਨੇ ਅਗਲੇ ਨੇ ਸਟੈਂਡ ਦਿਖਾਤਾ। ਫਿਰ ਆਰਐਸਐਸ ਜੇ ਆਪਾਂ ਕਹੀਏ ਵੀ ਹਰਮੰਦਰ ਸਾਹਿਬ 'ਚ ਭਾਰੀ ਹੋ ਗਈ, ਇਹ 'ਚ ਲਿਆਉਣ ਵਾਲੇ ਕੌਣ ਆ?
ਉਹ ਕਹਿੰਦੇ ਅਸੀਂ bandi singh ਛਡਾਉਣੇ, ਸਾਡੀ ਪ੍ਰਾਇਓਰਟੀ ਇਹੀ ਆ।
ਤੇ bandi singh ਫਿਰ 25 ਸਾਲ ਰਾਜ ਕਿੱਥੇ ਕਰਕੇ ਗਿਆ ਸੀ? 25 ਸਾਲ ਰਾਜ ਕਰ ਲਿਆ, ਹੁਣ ਕੀ ਪ੍ਰਧਾਨ ਮੰਤਰੀ ਬਣ ਕੇ ਬੰਦੇ ਛੱਡਣ ਨੂੰ ਫਿਰਦਾ ਇਹ? ਰੋਕ ਲਾਉਣ ਵਾਲੀ ਇਹ ਆ, ਇਹਨਾਂ ਦੀ ਕੁਰਸੀ ਹਿਲਦੀ ਆ। ਹਵਾਰਾ ਸਾਹਿਬ ਨੂੰ 7 ਲੱਖ ਬੰਦੇ ਨੇ ਹਵਾਰਾ ਸਾਹਿਬ ਨੂੰ ਜਥੇਦਾਰ ਬਣਾਇਆ, ਉਹ ਤਾਂ ਬੈਠਾ, ਉਹਨੂੰ ਮੰਨਦੇ ਨਹੀਂ, ਤੇ ਜਿਹੜਾ ਨਿਕਲਦਾ ਗੀਝੇ 'ਚ ਉਹਨੂੰ ਜਥੇਦਾਰ ਲਾ ਦਿੰਦੇ ਆ। ਗੱਲ ਬਾਈ ਕਹਿਣ 'ਚ ਹੋਰ ਆ, ਹਾਥੀ ਦੇ ਦੰਦ ਖਾਣ 'ਚ ਹੋਰ ਆ, ਦਿਖਾਉਣ 'ਚ ਹੋਰ ਆ।
ਉਹ ਕਹਿੰਦੇ ਪਛਤਾਉਣਗੇ ਸਾਰੇ।
ਕੌਣ? ਤੇ ਪਛਤਾਈ ਤਾਂ ਅਸੀਂ 25 ਸਾਲ ਪਹਿਲਾਂ ਉਹਨੂੰ ਬਣਾ ਕੇ ਕਿਹੜਾ ਉਹ ਆਪਾਂ ਉਦੋਂ ਵੀ ਪਛਤਾਈ ਜਾਂਦੇ ਆ, ਚੱਲ ਹੁਣ ਪਛਤਾ ਲਾਂਗੇ। ਜਦੋਂ ਦੱਲੇ ਇੱਕ ਪਾਸੇ ਹੋ ਜਾਣ, 80,000 ਦੀ ਪੁਲਿਸ ਲੱਗ ਜੇ, ਬੰਦਾ ਰਹਿ ਜੇ ਇਕੱਲਾ, ਠੀਕ ਆ, ਮੈਂ ਕਹਿਣਾ ਉਹਨੇ ਵਧੀਆ ਕੀਤਾ ਜਿਹੜੀ ਬਚਤ ਕਰਤੀ। ਤੇ ਜੇ ਉੱਥੇ ਲੜ ਪੈਂਦਾ, 10 ਮਾਰੇ ਜਾਂਦੇ, ਫੇਰ ਕਹਿਣਾ ਸੀ ਵੀ ਇਹਨੇ ਗ੍ਰਿਫਤਾਰੀ ਨਹੀਂ ਦਿੱਤੀ, ਮਰਵਾ ਤੇ।
ਕੇਜਰੀਵਾਲ ਤੇ bhagwant mann ਇੱਕ ਦੂਜੇ ਨੂੰ ਵਧਾਈ ਦੇ ਰਹੇ ਸੀ ਕਿ ਤੁਸਾਂ ਨੇ ਚੁੱਕ ਕੇ ਅੰਦਰ ਦੇਤਾ, ਵਧਾਈਆਂ ਹੋਣ, ਹੁਣ ਖੁੱਲਾ ਨਸ਼ਾ ਵੇਚੋ, ਹੁਣ ਕਿਸੇ ਦਾ ਕੋਈ ਡਰ ਨਹੀਂ।
ਤੇ ਫਿਰ ਇੱਕ ਗੱਲ ਮੈਨੂੰ ਦੱਸੋ, ਤੇ ਫਿਰ ਬਰਗਾੜੀ ਦਾ ਕਿਉਂ ਨਹੀਂ ਇਨਸਾਫ ਕੀਤਾ? ਚਲੋ ਛੱਡੋ, ਜਥੇਦਾਰੀਆਂ ਤਾਂ ਵੱਡੀਆਂ ਗੱਲਾਂ ਰਹੀਆਂ, ਬਰਗਾੜੀ ਦਾ ਆਪਦੇ ਹੱਥ 'ਚ ਸੀਗਾ, ਉਹ ਕਿਉਂ ਨਹੀਂ ਕੀਤਾ ਹੱਲ? ਬੋਲਣਾ ਮੋਦੀ ਦੇ ਖਿਲਾਫ ਆ, ਬੋਲਣਾ bhagwant mann ਦੇ ਖਿਲਾਫ ਆ, ਇੱਕ ਵੀ ਲਫ਼ਜ਼ ਨਹੀਂ ਨਿਕਲ ਰਿਹਾ ਨਾ valtoha ਦਾ ਨਾ ਬਾਦਲਾਂ ਦਾ। ਜੇ ਨਿਕਲ ਰਿਹਾ ਤਾਂ ਇਕੱਲੇ ਅੰਮ੍ਰਿਤਪਾਲ ਦੇ ਖਿਲਾਫ ਨਿਕਲ ਰਿਹਾ।
30 ਸਾਲ ਤੋਂ ਜਿਹੜਾ ਨਸ਼ਿਆਂ ਦਾ ਜਿਹੜਾ ਹੜ੍ਹ ਵਗ ਰਿਹਾ, ਅਜੇ ਤੱਕ ਕਿਸੇ ਸਰਕਾਰ ਨੇ ਬੰਦ ਕੀਤਾ?
ਤਰਨ ਤਾਰਨ ਦੇ ਬਾਜ਼ਾਰ ਦੇ ਵਿੱਚ ਆ, lok sabha ਹਲਕਾ ਖਡੂਰ ਸਾਹਿਬ, ਜਿੱਥੇ ਸਾਰੇ punjab ਦੀਆਂ ਨਜ਼ਰਾਂ ਬਣੀਆਂ ਹੋਈਆਂ ਕਿ ਇਸ ਵਾਰ ਇੱਥੋਂ ਬਾਜੀ ਕੌਣ ਮਾਰੂਗਾ। ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਦੇ ਵੱਲੋਂ ਰੋਡ ਸ਼ੋਅ ਕੱਢੇ ਜਾ ਰਹੇ ਹੈ, ਪਰ ਇਸ ਵੇਲੇ ਜਿਸ ਰੋਡ ਸ਼ੋਅ ਦੇ ਵਿੱਚ ਅਸੀਂ ਮੌਜੂਦ ਹਾਂ, ਇਹ ਰੋਡ ਸ਼ੋਅ ਹੈ ਭਾਈ amritpal singh ਹੋਰਾਂ ਦਾ। ਸੋ ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾ ਦਈਏ ਕਿ ਜਿੱਥੇ ਅੱਗੇ ਵੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਾਂ ਲੋਕ ਝੰਡੇ ਲੈ ਕੇ ਤੁਰੇ ਨੇ, ਤਾਂ ਪਿੱਛੇ ਵੀ ਵੱਡਾ ਕਾਫਲਾ ਆਉਂਦਾ ਹੋਇਆ ਦਿਖਾਈ ਦਿੰਦਾ ਹੈ। ਗਰਮੀ ਬਹੁਤ ਹੈ, ਬੇਹੱਦ ਗਰਮੀ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਸ਼ਾਮਲ ਹੈ। ਸੋ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ ਮਾਹੌਲ ਜੋ ਬਣਿਆ? ਕਿੱਥੋਂ ਆਏ ਤੁਸੀਂ?
ਮੈਂ ਜ਼ਿਲ੍ਹਾ ਬਰਨਾਲਾ ਵੀਰੇ। ਤੇ ਹਾਂਜੀ,
ਬਰਨਾਲਾ ਤੋਂ ਆਏ ਹੋ, ਬਰਨਾਲੇ ਦੇ ਵਿੱਚ ਵੀ ਤਾਂ ਵੋਟਾਂ ਪੈ ਰਹੀਆਂ, ਫਿਰ ਇੱਥੇ ਕਿਉਂ ਆ ਗਏ ਤੁਸੀਂ?
ਮੈਂ ਤਾਂ ਫਰੀਦਕੋਟ ਵੀ ਸੀਗਾ ਬਾਈ ਪਰਸੋਂ, ਕੱਲ ਲੱਖੇ ਨਾਲ ਸੀ ਬਾਈ। ਮੈਂ ਤਾਂ ਜਿਹੜਾ ਕੋਈ punjab ਦੀ ਗੱਲ ਕਰੂਗਾ, ਚਾਹੇ ਉਹ ਪਹਿਲਾਂ ਕਿਸਾਨ ਜਥੇਬੰਦੀਆਂ ਵੇਲੇ ਲੜ ਗਏ, ਮੈਂ ਜੇ ਸਾਥ ਦੀ ਗੱਲ ਕਰਾਂ, ਚਾਹੇ ਕੋਈ ਇਹ ਗੱਲ ਕਰੇ, ਜਿਹੜਾ ਕੋਈ ਗੱਲ punjab ਦੀ ਕਰੂ, ਇੱਥੋਂ ਦੇ ਪਾਣੀਆਂ ਦੀ ਕਰੂ, ਜ਼ਮਾਨੇ ਦੀ ਕਰੂ, ਇਹ ਤਾਂ ਬਾਈ ਬਹੁਤ ਨੇੜੇ ਆ, ਇਹ ਤਾਂ ਸਾਰੀ 150 ਕਿਲੋਮੀਟਰ ਆ।
ਕਈ ਬੰਦੇ ਕਹਿੰਦੇ ਵੀ ਇਹ ਬੰਦੇ ਦੋਗਲੇ ਹੁੰਦੇ ਆ, ਉਹਦੇ ਪਿੱਛੇ ਵੀ ਖੜੇ, ਉਹਦੇ ਪਿੱਛੇ ਵੀ ਖੜੇ।
ਉਹ ਹੁੰਦੇ ਆ ਦੋਗਲੇ ਵੀ ਜਿਹਦੀ ਸਰਕਾਰ ਹੋਵੇ ਉਧਰ ਜਾਣਾ, ਉਹਨੂੰ ਦੋਗਲੇ ਕਿਹਾ ਗਿਆ। ਅਸੀਂ ਤਾਂ ਬਾਈ ਜਮਾ ਪਛੜਿਆਂ ਹੋਇਆ ਨਾ ਖੜੇ ਆ, ਜਿਨ੍ਹਾਂ ਦੇ ਅੱਜ ਡਾਂਗਾਂ ਵੀ ਪੈ ਰਹੀਆਂ ਤੇ ਪਰਚੇ ਵੀ ਹੋ ਰਹੇ ਆ। ਚਾਹੇ ਲੱਖੇ ਸਿਧਾਣੇ ਦੀ ਗੱਲ ਕਰ ਲਓ, ਚਾਹੇ ਸਰਬਜੀਤ ਦੀ ਗੱਲ ਕਰ ਲਓ, ਚਾਹੇ ਅੰਮ੍ਰਿਤਪਾਲ ਦੀ ਗੱਲ ਕਰ ਲਓ, ਦੋਗਲੇ ਤਾਂ ਤਾਂ ਬਣਾਂਗੇ ਜੇ ਪਾਵਰ ਵਾਲਿਆਂ ਨਾਲ ਜਾ ਕੇ ਖੜਾਂਗੇ ਅਸੀਂ। ਦੋਗਲੇ ਉਹ ਆ ਜਿਹੜੇ ਕਹਿੰਦੇ ਆ ਵੀ ਆਹ ਇਹਦੀ ਸਰਕਾਰ ਆ, ਹੁਣ ਇਹਦੀ ਜੁੱਤੀ ਚੱਟ ਲਓ, ਇਹਦੀ ਬਾਗੀ ਹੁਣ ਇਹਨੂੰ ਛੱਡ ਦਿਓ ਇਹਦੀ। ਅਸੀਂ ਤਾਂ ਬਾਈ ਦੂਜੇ ਆ ਜਿਹੜੇ ਨਿਮਾਣੇ ਆ, ਜਿਨ੍ਹਾਂ ਨਾਲ ਧੱਕਾ ਹੁੰਦਾ, ਅਸੀਂ ਤਾਂ ਉਹਨਾਂ ਦੇ ਹੱਕ 'ਚ ਖੜੇ ਆ, ਉਹਨਾਂ ਦੇ ਹੱਕ 'ਚ ਖੜਾਂਗੇ। ਉਹ ਸੋਚ ਆ ਵੀ ਦੋਗਲੇ ਸਾਨੂੰ ਕਹਿਣਾ ਕਿ ਉਹਨਾਂ ਨੂੰ ਕਹਿਣਾ ਜਿਹੜੇ ਕੱਲ। ਹੁਣ ਤੁਸੀਂ ਇੱਕ ਗੱਲ ਦੇਖੋ, ਦੋਗਲਾ ਇਹ ਰਿੰਕੂ ਨੂੰ ਕਹੂਗਾ ਜਿਹਨੂੰ ਕਹਿੰਦਾ ਸੀ ਮੇਰਾ ਪਾਸਵਰਡ ਦੇਤਾ ਮੈਂ, ਹੁਣ ਇਹਦਾ ਪਾਸਵਰਡ ਕਿੱਧਰ ਗਿਆ? ਉਹਦਾ ਭੈਣਾ ਪਾਸਵਰਡ ਤਾਂ ਬੀਜੇਪੀ 'ਚ ਵੜ ਗਿਆ। ਉੱਥੇ ਗੱਲ ਕੀਤੀ ਹੈ ਕਦੇ ਦੋਗਲੇ ਦੀ? ਉਹ ਗੱਲ
ਉਹ ਕਹਿੰਦੇ ਦੋਧੀਆਂ ਦੇ ਮੋਟਰਸਾਈਕਲ ਵਰਗੇ ਹੁੰਦੇ ਕਿ ਸਾਈਕਲ ਵਰਗੇ, ਉਹਦਾ ਸਟੈਂਡ ਹੀ ਨਹੀਂ ਹੁੰਦਾ ਕੋਈ ਆਪੇ।
ਸਟੈਂਡ ਆ ਥੱਲੇ ਉਹ ਖੜਾਗਾ ਤਾਂ ਹਾਂ ਉਹ ਸਟੈਂਡ ਦੱਸੀ ਜਾਂਦਾ, ਉਹਨੇ ਅਗਲੇ ਨੇ ਸਟੈਂਡ ਦਿਖਾਤਾ ਫਿਰ। ਠੀਕ ਆ। ਆ ਕੱਲ ਸਾਡੇ ਪਿੰਡ ਦੇ ਗਏ ਆ ਕੁਛ ਇੱਧਰ ਉੱਧਰ, ਪਹਿਲਾਂ ਕਾਂਗਰਸ 'ਚ ਸਾਰੀ ਜ਼ਿੰਦਗੀ ਕਹੀ ਗਏ ਆ, ਹੁਣ ਕੱਲ ਝਾੜੂ ਵਾਲਿਆਂ 'ਚ ਫਿਰਦੇ ਆ। ਇਹ ਆ ਬਾਈ ਦੋਗਲੇ ਅਸਲੀ, ਸਾਨੂੰ ਇਹਨਾਂ ਨੇ ਲੁੱਟਿਆ ਸਾਨੂੰ।
ਤੁਸੀਂ ਕਹਿੰਦੇ ਵੀ ਅਸੀਂ ਨਿਮਾਣੇ ਆ, ਉਧਰ ਬੀਬਾ ਬਾਦਲ ਕਹਿੰਦੀ ਨਿਮਾਣੀ ਸੇਵਾਦਾਰ ਮੈਂ ਆ ਜੀ, ਉਹਨਾਂ ਨੇ ਪੋਸਟਰ ਲਾਏ ਹੋਏ ਆ।
ਜੇ ਉਹ ਸੇਵਾਦਾਰ ਆ, ਨਿਮਾਣੀ ਆ, ਤਾਂ ਉਹਨਾਂ ਨੂੰ ਰਾਜ ਭਾਗ ਵੀ ਲੋਕਾਂ ਨੇ ਬਹੁਤ ਵੱਡੀ ਉਮਰ ਬਖਸ਼ਿਆ ਬਾਈ। ਉਹ ਹੁਣ ਟਿਕ ਕੇ ਬੈਠਣ ਦਾ ਹੱਕ ਆ। ਜਿਵੇਂ valtoha ਕਹਿੰਦਾ ਵੀ ਮੈਂ ਪੰਥ ਕਾ ਮੇਰੀ ਕੁਰਬਾਨੀ ਆ, ਤਾਂ ਉਹਨੂੰ 10 ਸਾਲ ਐਮਐਲਏ ਵੀ ਬਣਾਇਆ ਨਾ ਲੋਕਾਂ ਨੇ, 15 ਸਾਲ ਤਾਂ ਹੀ ਬਣਿਆ, ਕੋਈ ਜਾਣਦਾ ਤੱਕ ਨਹੀਂ ਸੀ। ਇਸ ਕਰਕੇ ਖੱਟਿਆ ਬਹੁਤ ਕੁਛ ਆ, ਜੇ ਕੁਛ ਸੇਵਾ ਕੀਤੀ ਆ, ਉਦੋਂ ਵੱਧ ਜੜ ਵੱਢੀ ਆ ਆਪਣੀ ਪੰਥ ਦੀ। ਅੱਜ ਆਰਐਸਐਸ ਜੇ ਆਪਾਂ ਕਹੀਏ ਵੀ ਹਰਮੰਦਰ ਸਾਹਿਬ 'ਚ ਭਾਰੀ ਹੋ ਗਈ, ਇਹ 'ਚ ਲਿਆਉਣ ਵਾਲੇ ਕੌਣ ਆ? ਇਹ punjab ਦੇ ਵਿੱਚ ਲਾਉਣ ਵਾਲੇ ਵੀ ਹਰਸਿਮਰਤ ਕੌਰ ਬਾਦਲ ਵਰਗੇ ਆ।
ਉਹ ਕਹਿੰਦੇ ਅੰਮ੍ਰਿਤਪਾਲ ਦਾ ਐਲਾਨ ਕਰਨ ਵਾਲਾ ਹੀ ਆਰਐਸਐਸ ਦਾ ਬੰਦਾ ਹੈ ਜੀ, ਜਿਹੜਾ ਵਕੀਲ ਨੇ ਐਲਾਨ ਕੀਤਾ।
ਕੌਣ ਆ?
valtoha ਸਾਹਿਬ ਕਹਿੰਦੇ।
ਉਹ ਤੁਸੀਂ ਝੰਡਾ ਨਾਲ ਰੱਖਦੇ ਰਹੇ ਹੋ ਯਾਰ, ਤੁਸੀਂ ਝੰਡਾ ਲਾ ਕੇ ਨਾਲ ਵੋਟਾਂ ਮੰਗਦੇ ਰਹੇ ਹੋ, ਉਹਨਾਂ ਦਾ ਐਲਾਨ ਕੀਤਾ, ਤੁਸੀਂ ਨਾਲ ਰਹੇ ਹੋ। ਕਾਨੂੰਨਾਂ ਵੇਲੇ ਕਿਹਾ ਨਹੀਂ, ਕਹਿੰਦੇ ਵੀ ਕਾਨੂੰਨ ਬਹੁਤ ਚੰਗੇ ਆ, ਜਦੋਂ ਡਾਂਗ ਫਿਰੀ ਲੋਕਾਂ ਦੀ ਕਹਿੰਦੇ ਮਾੜੇ ਆ। ਠੀਕ ਆ ਬਾਈ ਜੀ, ਜੇ ਲੁੱਟਿਆ ਸਾਨੂੰ, ਸਾਨੂੰ ਲੁੱਟੇ ਹੀ ਆਪਦਿਆਂ ਨੇ ਆ ਪਹਿਲਾਂ।
ਉਹ ਕਹਿੰਦੇ ਅਸੀਂ bandi singh ਛਡਾਉਣੇ, ਸਾਡੀ ਪ੍ਰਾਇੋਰਟੀ ਇਹੀ ਆ।
ਤੇ bandi singh ਫਿਰ 25 ਸਾਲ ਰਾਜ ਕਿੱਥੇ ਕਰਕੇ ਗਿਆ ਸੀ? 25 ਸਾਲ ਰਾਜ ਕਰ ਲਿਆ, ਹੁਣ ਕੀ ਪ੍ਰਧਾਨ ਮੰਤਰੀ ਬਣ ਕੇ ਬੰਦੇ ਛੱਡਣ ਨੂੰ ਫਿਰਦਾ ਇਹ? ਤੇ ਫਿਰ ਇਹਨੇ ਛਡਾਏ ਕਿਉਂ ਨਹੀਂ? ਸਭ ਤੋਂ ਵੱਧ ਇਹਨਾਂ ਨੇ ਕਿਹਾ ਵੀ ਜੇ ਛੱਡਤਾ ਇਹਦਾ ਖਤਰਾ ਹੈਗਾ punjab 'ਚ। ਰੋਕ ਲਾਉਣ ਵਾਲੀ ਇਹ ਆ, ਇਹਨਾਂ ਦੀ ਕੁਰਸੀ ਹਿਲਦੀ ਆ। ਹਵਾਰਾ ਸਾਹਿਬ ਨੂੰ 7 ਲੱਖ ਬੰਦੇ ਨੇ ਹਵਾਰਾ ਸਾਹਿਬ ਨੂੰ ਜਥੇਦਾਰ ਬਣਾਇਆ, ਉਹ ਤਾਂ ਬੈਠਾ, ਉਹਨੂੰ ਮੰਨਦੇ ਨਹੀਂ, ਤੇ ਜਿਹੜਾ ਨਿਕਲਦਾ ਗੀਜੇ 'ਚ ਉਹਨੂੰ ਜਥੇਦਾਰ ਲਾ ਦਿੰਦੇ ਆ।
ਉਹ ਕਹਿੰਦੇ ਮੰਨਦੇ ਆ ਅਸੀਂ।
ਕੌਣ ਮੰਨਦੇ ਆ?
valtoha ਸਾਹਿਬ ਕਹਿੰਦੇ ਜਿਹੜੀ ਗੱਲਾਂ ਹੋ ਗਈਆਂ ਅਸੀਂ ਉਹਨਾਂ ਨੂੰ ਗਲਤ ਕਹਿੰਦੇ ਆ, ਜੋ ਗਲਤ ਕਹਿ ਹੋ ਗਿਆ ਸੀ ਅਸੀਂ ਕਬੂਲ।
ਐਂ ਕਰ, ਮੈਨੂੰ ਬਣਾ 10 ਸਾਲ ਐਮਐਲਏ, ਮੈਥੋਂ ਮਾਫੀ ਵੀ ਮੰਗਾ ਲਈ, ਗਲਤ ਵੀ ਕਹਾ ਲਈ, ਜਿਹੜਾ ਕੁਛ ਮਰਜ਼ੀ ਕਹਾ ਲਈ ਕਹਾ। ਤੁਸੀਂ ਰਾਜ ਭਾਗ ਲੈ ਕੇ ਅੱਜ ਹਜੇ ਇੰਨੀ ਗੱਲ ਹੀ ਕਹਿੰਦੇ ਵੀ ਅਸੀਂ ਉਹਨੂੰ ਗਲਤ ਨੂੰ ਗਲਤ ਕਹਿੰਦੇ ਆ। ਕੀ ਹਵਾਰੇ ਸਾਹਿਬ ਲਈ ਕੀ ਕੀਤਾ ਇਹਨਾਂ ਨੇ? ਰੋਕ ਹੀ ਇਹਨਾਂ ਨੇ ਲਾਈ ਆ ਵੀ ਜੇ ਉਹ ਆ ਗਿਆ ਸਾਡਾ ਰੋਟੀ ਪਾਣੀ ਬੰਦ ਹੋ ਜਾਊਗਾ। ਬਾਈ ਹਵਾਰਾ ਸਾਹਿਬ ਜਿੰਨੇ bandi singh ਆ, ਇਹ ਚ ਸਾਡੇ ਵਾਲਿਆਂ ਦਾ ਕਸੂਰ ਆ ਸਭ ਤੋਂ ਵੱਧ ਦੂਜਿਆਂ ਨਾਲੋਂ, ਕਿਉਂਕਿ 7 ਲੱਖ ਬੰਦੇ ਨੇ ਬਣਾਇਆ ਵਾ, ਤੇ ਫਿਰ ਉਹਦੇ ਛੱਡਣ, ਉਹ ਜੇਲ੍ਹ ਚੋਂ ਬੈਠਾ ਚਲਾਊਗਾ ਕਾਰਜਕਾਰ ਆਪਣੇ ਹਰਮੰਦਰ ਸਾਹਿਬ ਦਾ, ਫਿਰ ਉਹਨੂੰ ਮੰਨਣ। ਗੱਲ ਬਾਈ ਕਹਿਣ ਚ ਹੋਰ ਆ, ਹਾਥੀ ਦੇ ਦੰਦ ਖਾਣ ਚ ਹੋਰ ਆ, ਦਿਖਾਉਣ ਚ ਹੋਰ ਆ ਵੀਰੇ।
ਪਰ ਉਹ ਕਹਿੰਦੇ ਆ ਵੀ ਅਸੀਂ ਪੁਰਾਣੇ ਲੀਡਰ ਆ, ਪੁਰਾਣੇ ਪੰਥਕ ਆ ਅਸੀਂ। ਜੀਰਾ ਸਾਹਿਬ ਉੱਧਰ ਕਹਿੰਦੇ ਅਸੀਂ ਪੰਥਕ ਆ ਜੀ, ਉੱਧਰ ਸੰਧਵਾਂ ਸਾਹਿਬ ਕਹਿੰਦੇ ਅਸੀਂ ਅਕਾਲੀ ਆ, ਇੱਧਰ valtoha ਸਾਹਿਬ ਕਹਿੰਦੇ ਜੀ ਅਸੀਂ ਪੰਥਕ ਆ। ਫਿਰ ਪੰਥਕ ਉਹ ਕਹਿੰਦੇ 6 ਮਹੀਨੇ ਦਾ ਪੰਥਕ ਕਿੱਥੋਂ ਆ ਗਿਆ?
ਦੇਖੋ ਜੀ, ਇਹ ਤਾਂ ਗੁਰੂ ਦੀ ਕਿਰਪਾ ਗਈ, ਉਹਨਾਂ ਦੇ ਤਾਂ 25 ਸਾਲਾਂ 'ਚ ਨਹੀਂ ਹੋਈ, ਇਹਨਾਂ ਦੇ 6 ਸਾਲ 6 ਮਹੀਨਿਆਂ 'ਚ ਹੋ ਗਈ। ਇਹ ਕੌਣ?
ਉਹ ਕਹਿੰਦੇ ਪਛਤਾਉਣਗੇ ਸਾਰੇ ਜਿਹੜੇ ਨਾਲ ਖੜੇ।
ਤੇ ਪਛਤਾਈ ਤਾਂ ਅਸੀਂ 25 ਸਾਲ ਪਹਿਲਾਂ ਉਹਨੂੰ ਬਣਾ ਕੇ ਕਿਹੜਾ ਉਹ ਆਪਾਂ ਉਦੋਂ ਵੀ ਪਛਤਾਈ ਜਾਂਦੇ ਆ, ਚੱਲ ਹੁਣ ਪਛਤਾ ਲਾਂਗੇ।
ਪਛਤਾਉਂਦੇ ਹੀ ਪਏ ਆ। ਤਿੰਨ ਵਾਰੇ ਤੁਹਾਨੂੰ ਬਣਾ ਕੇ।
ਪਹਿਲਾਂ ਕਿਹੜਾ ਪਛਤਾਏ ਨਹੀਂ, ਚੱਲ ਉਹ ਮੰਨ ਲਾ ਹੁਣ ਪਛਤਾ ਲਾਂਗੇ। ਉਹਨਾਂ ਨੇ punjab ਲਈ ਕੀ ਕੀਤਾ ਦੱਸਣ, punjab ਲਈ ਕੀ ਕੀਤਾ?
ਉਹ ਉਂਗਲੀਆਂ ਤੇ ਗਿਣਾਈ ਜਾਂਦੇ ਜੀ।
ਇੱਕ ਵੀ
ਉਹ ਕਹਿੰਦੇ 43,000 ਨੌਕਰੀਆਂ ਦੇ ਦਿੱਤੀਆਂ, ਖੇਤਾਂ ਤੱਕ ਪਾਣੀ ਪਹੁੰਚਾਤਾ ਜੀ, ਬਿਜਲੀ ਮੁਫਤ ਕਰਤੀ, ਮੁਹੱਲਾ ਕਲੀਨਿਕ ਬਣਾ ਦਿੱਤੇ, ਉਂਗਲੀਆਂ ਤੇ ਲਈ ਫਿਰਦੇ ਸਾਰਾ।
ਮਹੱਲਾ ਕਲੀਨਿਕ ਦੇ ਵਿੱਚ ਦੱਸੋ ਵੀ ਕਿੱਥੇ ਦਵਾਈ ਮਿਲਦੀ ਆ?
ਕਹਿੰਦੇ 97 ਲੱਖ ਲੋਕਾਂ ਨੇ ਲਈ ਆ ਦਵਾਈ।
ਨੋ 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 ਨੋ, ਕੱਲਾ ਰੰਗ ਨਾਲ ਨਹੀਂ। ਇਹਨਾਂ ਦੀ ਤਾਂ ਕੱਲ ਰਿਪੋਰਟ ਆਈ ਹੈ, ਕਹਿੰਦੇ ਅੰਮ੍ਰਿਤਪਾਲ ਨੂੰ 50,000 ਵੋਟ ਪੈ ਰਹੀ ਹੈ, ਕਹਿੰਦੇ ਸਾਡੀ ਸੀਆਈਡੀ ਦੱਸ ਰਹੀ ਆ। ਇਹਨਾਂ ਨੇ ਤਾਂ ਉਹ ਵੀ ਕਹਿਤਾ, ਕਿਉਂਕਿ ਇਹਨਾਂ ਦਾ ਹੈ ਹੀ ਸਾਰਾ ਕੁਛ ਆਪਦਾ, ਤਾਂ ਜੋ ਮਰਜ਼ੀ ਕਹਿ ਦੇਣ ਬਾਈ। ਇਹ ਤਾਂ ਇੱਥੋਂ ਦੇ ਲੋਕਾਂ ਨੇ ਦੱਸਣਾ, ਨਿਮਾਣੇ ਲੋਕਾਂ ਨੇ ਦੱਸਣਾ, ਇਹਨਾਂ ਨੇ ਦੱਸਣਾ, ਸੰਗਤ ਨੇ ਦੱਸਣਾ ਵੀ ਕਿਹਨੂੰ ਕੀ ਆਊ ਬਾਈ। 4 ਤਰੀਕ ਜੂਨ ਨੂੰ ਇਹਨਾਂ ਤੋਂ ਘਰੋਂ ਨਹੀਂ ਨਿਕਲਿਆ ਜਾਣਾ। ਇਹ ਪੰਥ ਦੱਸੂ ਕਾਲਜੇ ਮੱਚੇ ਪਾਇਆ ਵੀਰੇ punjab ਦੇ ਇਸ ਟਾਈਮ। ਕਦੋਂ ਗੱਲ ਕੀਤੀ ਇਹਨਾਂ ਨੇ? ਜਦੋਂ ਤਾਂ ਵਲਟੋਹੇ ਨਾਲ ਖੜਦੇ ਸੀ, ਜਦੋਂ ਭਾਈ ਸਾਹਿਬ ਨਾ, ਫਿਰ ਤਾਂ valtoha ਇਹਨੂੰ ਪੰਥਕ ਮੰਨਦਾ ਸੀ, ਤੇ ਜਦੋਂ ਬਰਾਬਰ ਉਹ ਹੋ ਗਿਆ ਤਾਂ ਉਦੋਂ ਪੰਥਕ ਮੰਨਣੋਂ ਹਟ ਗਏ ਨਾ। ਤਾਂ ਬਾਈ ਸੀਟ ਤੱਕ ਗੱਲ ਆ, ਵੋਟਾਂ ਤੱਕ ਮਸਲਾ, ਚੌਧਰ ਦਾ ਰੌਲਾ ਬਾਈ, ਇਹਨਾਂ ਨੂੰ ਕੋਈ ਪੰਥ ਨਹੀਂ। ਇਹ ਪੰਥ ਦੀਆਂ ਪੌੜੀਆਂ ਲਾ ਕੇ ਰਾਜ ਕੀਤਾ ਇਹਨਾਂ ਨੇ, ਪਰ ਪੰਥ ਨੇ ਇਹਨਾਂ ਦੀ ਪਿੱਠ ਆ ਵੀਰੇ।
ਉਹ ਕਹਿੰਦੇ ਜਿਹੜੇ ਭਾਈ amritpal singh ਦੇ ਨਾਲ ਖੜੇ, ਉਹਨਾਂ ਦੇ amritpal singh ਉਹਨਾਂ ਦੇ ਚਾਚਾ ਜੀ ਪਹਿਲਾਂ ਕਾਂਗਰਸ ਲਈ ਕਹਿੰਦੇ ਪ੍ਰਚਾਰ ਕਰਦੇ ਰਹੇ, ਉਹ ਫੋਟੋ ਕੱਢ ਕੱਢ ਕੇ ਲਈ ਜਾਂਦੇ ਜੀ।
ਮੈਂ ਵੀਰੇ ਕਾਂਗਰਸ ਨੂੰ ਵੋਟ ਪਾਈ ਆ 2002 ਤੋਂ ਲੈ ਕੇ 2007 ਤੱਕ, ਕੈਪਟਨ ਦਾ ਰਾਜ ਚੰਗਾ ਦੇਖ ਕੇ ਵੀ 2002 ਤੋਂ ਲੈ ਕੇ 7 ਤੱਕ ਚੰਗਾ ਹੈਗਾ, ਮੈਂ ਪਾਈ ਆ, ਮੈਂ ਨਹੀਂ ਮੁੱਕਰਦਾ। ਪਰ ਜਦੋਂ ਗਲਤ ਕੀਤਾ ਉਦੋਂ ਗਲ ਵੀ ਫੜਿਆਗਾ, ਉਹਦੇ ਐਮਐਲਏ ਵੀ ਘੇਰੇ ਆ, ਠੀਕ ਆ। ਗੱਲ ਇਹ ਨਹੀਂ ਹੁੰਦੀ। ਅੱਜ ਮੈਨੂੰ 4 ਸਾਲ ਹੋ ਗਏ ਮੈਂ ਕਿਸੇ ਪਾਰਟੀ 'ਚ ਨਹੀਂ, ਠੀਕ ਆ। ਕਿਸੇ ਵੇਲੇ ਤਾਂ ਵੋਟਾਂ ਪਾਈਆਂ ਆ, 74 ਸੀਟਾਂ ਲੈਂਦੀਆਂ ਸੀ ਕੈਪਟਨ ਨੇ, ਕਿਸੇ ਨੇ ਤਾਂ ਪਾਈ ਸੀ ਵੋਟ। ਬਾਈ ਇਹ ਜਿਹੜੀਆਂ ਗੱਲਾਂ ਕਰਨੀਆਂ ਨਾ, ਦੀਪ ਸਿੱਧੂ ਨੂੰ ਕੀ ਕਹਿੰਦੇ ਰਹੇ ਆ, ਦੀਪ ਸਿੱਧੂ ਨੂੰ ਕੀ ਕਹਿੰਦੇ ਰਹੇ ਆ, ਤੇ ਮੁੜ ਕੇ ਕਿੱਧਰ ਗਈ ਗੱਲ? ਇਹ ਹੀ ਸਾਡੀ ਲੋਕਾਂ ਦੀ ਜਿਹੜੀ ਸੋਚ ਬਾਈ ਬਹੁਤ ਛੋਟੀ ਆ। ਜੇ ਹੁਣ ਪਿਛਲਾ ਦੇਖਿਆ ਆਪਾਂ, ਕੈਪਟਨ ਦਾ ਰਾਜ 2002 ਤੋਂ ਲੈ ਕੇ 7 ਤੱਕ ਠੀਕ ਰਿਹਾ, ਲੋਕਾਂ ਨੇ ਵਧੀਆ ਕੀਤਾ। ਉਦੋਂ ਬਾਅਦ ਵਾਲਾ ਰਾਜ ਉਹਦਾ ਨਿਕਲਿਆ ਨਹੀਂਗਾ ਫਾਰਮ ਹਾਊਸ ਚੋਂ, ਤਾਂ ਬਾਈ ਵਿਰੋਧ ਵੀ ਕੀਤਾ ਆਪਾਂ, ਮੈਂ ਮਿਲ ਕੇ ਰਿਹਾ ਸੀ ਉਹਦਾ ਕਾਂਗਰਸ।
ਬਾਈ ਜੀ, ਕਈ ਹੋਰ ਮੁੰਡੇ ਵੀ ਖੜ ਕੇ, ਕਈ ਲੋਕ ਜ਼ਿਆਦਾ ਵਿਰੋਧ 'ਚ ਆ ਗਏ, ਉਹ ਕਹਿੰਦੇ ਵੀ ਬਾਕੀ ਮੁੰਡੇ ਕਦੋਂ ਫਸਾਤੇ ਫਿਰ? ਜੇ amritpal singh ਆਪਸੀ ਤਾਂ ਇਕੱਲਾ ਲੜਦਾ, ਬਾਕੀ ਮੁੰਡੇ ਜਿਹੜੇ ਫਸਾਤੇ, ਅੰਮ੍ਰਿਤਪਾਲ ਤਾਂ ਨਿਕਲਿਆ ਆਊਗਾ, ਹੁਣ ਬਾਕੀ ਅੰਦਰ ਰਹਿਣੇ।
ਕਾਹਦੇ ਨਾਲ? ਨਾ ਨਾ, ਕਾਹਦੇ ਨਾਲ ਲੜਦਾ ਅੰਮ੍ਰਿਤਪਾਲ?
amritpal singh ਕਹਿੰਦਾ ਜੇ ਇਕੱਲਾ ਆਪ ਲੜਦਾ ਨਾ, ਫਿਰ ਉੱਥੇ ਭੱਜਿਆ ਕਿਉਂ ਸੀ ਜਦੋਂ ਪੁਲਿਸ ਫੜਨ ਆਈ? ਹੁਣ ਬਾਕੀ ਵੀ ਨੌਜਵਾਨ ਜਿਹੜੇ
ਜਦੋਂ ਦੱਲੇ ਇੱਕ ਪਾਸੇ ਹੋ ਜਾਣ, 80,000 ਦੀ ਪੁਲਿਸ ਲੱਗ ਜੇ, ਬੰਦਾ ਰਹਿ ਜੇ ਇਕੱਲਾ, ਠੀਕ ਆ। ਮੈਂ ਕਹਿਣਾ ਉਹਨੇ ਵਧੀਆ ਕੀਤਾ ਜਿਹੜੀ ਬਚਤ ਕਰਤੀ, ਤੇ ਜੇ ਉੱਥੇ ਲੜ ਪੈਂਦਾ, 10 ਮਾਰੇ ਜਾਂਦੇ, ਫੇਰ ਕਹਿਣਾ ਸੀ ਵੀ ਇਹਨੇ ਗ੍ਰਿਫਤਾਰੀ ਨਹੀਂ ਦਿੱਤੀ, ਮਰਵਾ ਤੇ। ਜੇ ਉੱਥੇ ਗੋਲੀ ਚੱਲ ਜਾਂਦੀ ਪੁਲਿਸ ਨਾਲ, ਪੁਲਿਸ ਵੀ ਆਪਦੀ ਸੀ, ਉਹ ਵੀ ਸੀ, ਮਰਦੇ ਉੱਥੇ ਪੰਜ ਚਾਰ ਬੰਦੇ। ਇਹੀ ਇਹਨਾਂ ਦੇ ਮੂੰਹ ਨੇ ਕਹਿਣਾ ਸੀ ਵੀ ਅੱਜ ਭੱਜਿਆ ਨਹੀਂ, ਅੱਜ ਟਲਿਆ ਕਿਉਂ ਨਹੀਂ, ਇਹਨੇ ਗ੍ਰਿਫਤਾਰੀ ਕਿਉਂ ਨਹੀਂ ਦਿੱਤੀ, ਇਹਨੇ ਮਰਵਾ ਤੇ। ਫਿਰ ਇਹ ਕਹਿਣਾ ਸੀਗਾ। ਬਾਈ ਦੇਖੋ ਜੀ, ਜਿਹੜੇ ਇਹ ਆ, ਇਹ ਦੋ ਮੂੰਹੇ ਸੱਪ ਆ ਬਾਈ, ਦੋ ਮੂੰਹੇ, ਦੋ ਮੂੰਹੇ। ਇਹਨਾਂ ਨੇ ਕਿਸੇ ਨੂੰ ਨਹੀਂ ਛੱਡਣਾ, ਇਹਨਾਂ ਨੂੰ ਸਿਰਫ ਆਪਦੀਆਂ ਚੋਣਾਂ ਤੇ ਆਪਦਾ ਰਾਜ ਭਾਗ ਚਾਹੀਦਾ, ਹੋਰ ਇਹਨਾਂ ਦਾ ਬਾਈ ਕਿਸੇ ਨਾਲ ਕੋਈ ਮਤਲਬ ਨਹੀਂ, ਕੋਈ ਪੰਥ ਨਾਲ ਨਹੀਂ ਲੈਣਾ ਦੇਣਾ ਇਹਨਾਂ ਦਾ ਕੋਈ ਨਹੀਂ। ਤੇ ਫਿਰ ਇੱਕ ਗੱਲ ਮੈਨੂੰ ਦੱਸੋ, ਤੇ ਫਿਰ ਬਰਗਾੜੀ ਦਾ ਕਿਉਂ ਨਹੀਂ ਇਨਸਾਫ ਕੀਤਾ? ਚਲੋ ਛੱਡੋ, ਜਥੇਦਾਰੀਆਂ ਤਾਂ ਵੱਡੀਆਂ ਗੱਲਾਂ ਰਹਿ ਗਈਆਂ, ਬਰਗਾੜੀ ਦਾ ਆਪਦੇ ਹੱਥ 'ਚ ਸੀਗਾ, ਉਹ ਕਿਉਂ ਨਹੀਂ ਕੀਤਾ ਹੱਲ? ਉਹਨਾਂ ਨੇ ਕਿਹੜਾ ਕੀਤਾ?
ਉਹਨਾਂ ਨੇ ਤਾਂ ਹੁਣ ਜੀ ਸ਼੍ਰੋਮਣੀ ਕਮੇਟੀ ਨੇ ਥਾਂ ਥਾਂ ਤੇ ਪੋਸਟਰ ਲਾਏ ਆ ਵੀ 1984 ਨਾ ਭੁੱਲਣਯੋਗ ਨਾ ਬਖਸ਼ਣਯੋਗ, ਸਮੇਂ ਦੀ ਕਾਂਗਰਸ ਸਰਕਾਰ ਨੇ ਜਿਹੜਾ ਹਮਲਾ ਕਰਾਇਆ ਉਹਨੂੰ ਭੁੱਲਿਆ ਨਹੀਂ ਜਾ ਸਕਦਾ, ਬਖਸ਼ਿਆ ਨਹੀਂ ਜਾ ਸਕਦਾ।
ਕਾਂਗਰਸ ਨੇ ਕੀਤਾ, ਪਰ ਕਰਾਉਣ ਵਾਲੇ ਜਿਹੜੇ ਨਾਲ ਅਡਵਾਨੀ ਦੀਆਂ ਡੈਰੀਆਂ ਪਈਆਂ ਨੇ, ਉਹਦੇ 'ਚ ਕਿਹਦਾ ਨਿਕਲੀ ਜਾਂਦਾ ਹੱਥ? ਅਡਵਾਨੀ ਵਰਗਿਆਂ ਦੀਆਂ ਜਿਹੜੀਆਂ ਡੈਰੀਆਂ ਨੇ। ਬਾਈ ਗੱਲ ਸੁਣੋ ਮੇਰੀ, ਅੰਮ੍ਰਿਤਪਾਲ ਦੇ ਬਿਆਨ ਦੇਖ ਲਓ ਇਹਨਾਂ ਦੇ। ਪਹਿਲਾਂ ਕਹਿੰਦੇ ਵੀ ਇਹ ਬੋਲ ਕਿਵੇਂ ਰਿਹਾ, ਏਜੰਸੀਆਂ ਦਾ ਬੰਦਾ, ਇਹਨੂੰ ਫੜਦੇ ਕਿਉਂ ਨਹੀਂ? ਚਾਹੇ ਨਵਨੀਤ ਬਿੱਟੂ ਆ, ਚਾਹੇ ਰਾਜਾ ਵੜਿੰਗ ਆ, ਚਾਹੇ ਇਹ ਆ ਬਾਦਲ ਕੇ, ਇਹਨਾਂ ਨੇ ਕਹਿ ਕੇ ਚੁਕਾਇਆ ਬਾਈ ਅੰਮ੍ਰਿਤਪਾਲ। ਪੰਜਾਬ ਸਰਕਾਰ ਦੇ ਚੱਕਣ ਨਾਲੋਂ ਵੱਧ ਇਹਨਾਂ ਦਾ ਜ਼ੋਰ ਲੱਗਿਆ ਵਾ ਸੀ ਚੁਕਾਉਣ 'ਚ। ਇਹ ਦੋ ਮੂੰਹੇ ਸੱਪ ਨੇ ਬਾਈ।
ਪਰ ਲੋਕ ਤਾਂ ਉਹਨਾਂ ਦੇ ਮਗਰ ਵੀ ਬਹੁਤ ਆ ਬਾਈ, ਫਿਰ ਝੰਡੀਆਂ ਤੇ ਲੈ ਕੇ ਅੱਜ ਉਹਨਾਂ ਦੇ ਮਗਰ ਵੀ ਤੁਰੇ ਹੋਏ ਲੋਕ।
ਬਾਈ ਲੋਕ ਤਾਂ ਦੇਖੋ ਜੀ, ਗੱਲ ਸੁਣੋ ਮੇਰੀ, ਲੋਕ ਜਿਨ੍ਹਾਂ ਨੂੰ 25-25 ਸਾਲ ਚੌਧਰਾਂ ਮਿਲੀਆਂ, ਚੰਗੇ ਲੁੱਟੇ ਆ, ਚੰਗਾ ਰੁਪਈਆ ਬਣਾਇਆ, ਉਹ ਫਿਰ ਜਾਣਗੇ ਬਾਈ ਆਪਦੇ ਉਹਨਾਂ ਪਿੱਛੇ। ਗੱਲ ਸੁਣੋ ਮੇਰੀ, ਅਕਸਰ ਨੂੰ 25 ਸਾਲ ਰਾਜ ਰਿਹਾ ਉਹਨਾਂ ਦਾ, ਬਹੁਤ ਵੱਡੀ ਚੀਜ਼ ਹੁੰਦੀ ਆ। ਉਹ ਫਿਰ ਉਹਨੇ ਕੁ ਲੋਕ ਬਾਈ ਉਹਨਾਂ ਨਾਲ ਹੈਗੇ ਨੇ। ਅਸੀਂ ਕਦੋਂ ਕਹਿੰਦੇ, ਇਹੀ ਤਾਂ ਸਾਨੂੰ ਤਰਾਸਦੀ ਮਾਰਦੀ ਆ ਬਾਈ, ਇਹੀ ਤਾਂ ਤਰਾਸਦੀ ਹਜੇ ਵੀ ਨਹੀਂ ਸਮਝ ਸਕੇ ਤੁਸੀਂ। ਇੱਕ ਗੱਲ ਦੇਖੋ, ਮੈਂ ਪਿਛਲੇ ਦਿਨੀ ਚੈਨਲ ਦੇਖ ਰਿਹਾ ਸਾਰੇ, ਬੋਲਣਾ ਮੋਦੀ ਦੇ ਖਿਲਾਫ ਆ, ਬੋਲਣਾ bhagwant mann ਦੇ ਖਿਲਾਫ ਆ, ਇੱਕ ਵੀ ਲਫ਼ਜ਼ ਨਹੀਂ ਨਿਕਲ ਰਿਹਾ ਨਾ valtoha ਦਾ ਨਾ ਬਾਦਲਾਂ ਦਾ। ਜੇ ਨਿਕਲ ਰਿਹਾ ਤਾਂ ਕੱਲੇ ਅੰਮ੍ਰਿਤਪਾਲ ਦੇ ਖਿਲਾਫ ਨਿਕਲ ਰਿਹਾ, ਕੱਲੇ ਅੰਮ੍ਰਿਤਪਾਲ ਦੇ ਖਿਲਾਫ, ਜਿੰਨੀਆਂ ਵੀਡੀਓ ਚੱਕ ਲਓ।
ਪਰ ਕਈ ਲੋਕ ਕਹਿੰਦੇ ਅੰਮ੍ਰਿਤਪਾਲ ਦੀ ਦੇਣ ਕੀ ਆ, ਇਹ ਤਾਂ ਦੱਸ ਦਿਓ punjab ਨੂੰ।
ਯਾਰ ਦੇਣ ਤਾਂ ਗੱਲ ਸੁਣ ਮੇਰੀ, ਇਹਨਾਂ ਦੀ ਕੀ ਆ? ਚਲੋ ਚਲੋ ਉਹਦੀ ਨਹੀਂ ਦੇਣਾ, ਹੋਰ ਕਿਹਦੀ ਮੰਨਦੇ ਹੋ, ਕਿਹਦੀ ਦੇਣਾ? ਚਲੋ ਦੱਸੋ। ਖੜ ਜੋ, 25 ਸਾਲ ਪਿਓ ਰਾਜ ਕਰ ਗਿਆ, ਪੁੱਤ ਨੂੰ ਪ੍ਰਧਾਨਗੀ ਰੱਖ ਸੰਭਾਈ ਬੈਠਾ ਅਕਾਲੀ ਦਲ ਦੀ, ਠੀਕ ਆ, ਇਹਨਾਂ ਦੀ ਦੇਣ ਦੇਖ ਲਓ। ਦੂਜੀ ਆ ਗਈ ਕਾਂਗਰਸ, ਚੰਗਾ ਕੈਪਟਨ ਨੇ ਰੁਪਈਆ ਬਣਾਇਆ, ਚੰਗਾ ਵੜਿੰਗ ਫਿਰਦਾ ਗੱਡੀਆਂ 'ਚ 2-2 ਕਰੋੜ ਦੀਆਂ 'ਚ, ਤੇ ਫਿਰ ਗੱਲ ਸੁਣੋ ਮੇਰੀ, ਇਹਨਾਂ ਦੀ ਕੀ ਦੇਣਾ?
ਉਹ ਕਹਿੰਦੇ 17-17 ਸਾਲ NSA ਸਾਡੇ ਬਜ਼ੁਰਗਾਂ ਨੇ ਕੱਟੀ ਆ, ਇਹਦੀ ਸਾਲ 'ਚ ਚੀਕਾਂ ਨਿਕਲ ਗਈਆਂ, ਇਦਾਂ ਕਹਿੰਦੇ ਸੁਖਬੀਰ ਬਾਦਲ ਸਾਹਿਬ।
ਕਿਹਨੇ ਕਿਹਨੇ? ਅੰਮ੍ਰਿਤਪਾਲ ਦੀਆਂ ਚੀਕਾਂ ਤਾਂ ਤਾਂ ਨਿਕਲੀਆਂ ਜੇ ਅੰਮ੍ਰਿਤਪਾਲ ਕਹੇ ਵੀ ਮੈਂ ਮਰ ਗਿਆ। ਇਹ ਤਾਂ ਲੋਕਾਂ ਦੀ ਆਵਾਜ਼ ਆ, ਲੋਕਾਂ ਦੀ ਆਵਾਜ਼ ਆ ਨਾ ਇਹ ਤਾਂ ਵੀਰੇ। ਇਹ ਲੋਕ, ਇੱਕ ਗੱਲ ਮੈਂ ਤੁਹਾਨੂੰ ਅੱਜ ਹੋਰ ਦੱਸ ਦਿਆਂ, ਇਹ ਅੰਮ੍ਰਿਤਪਾਲ ਨੇ ਨਹੀਂ ਕਿਹਾ ਚੋਣ, ਇਹ ਲੋਕਾਂ ਦੀ ਆਵਾਜ਼ ਆ, ਬਾਹਰ ਲਿਆਉਣਾ ਜ਼ਰੂਰੀ ਆ। ਕੋਈ ਅੰਮ੍ਰਿਤਪਾਲ ਨਹੀਂ ਉਹਨਾਂ ਜ਼ਰੂਰੀ, ਇਹ ਲੋਕ ਜ਼ਰੂਰੀ ਮੰਨਦੇ ਉਹਨੂੰ, ਆਪ ਨਹੀਂ ਉਹ ਮੰਨਦਾ ਇੰਨਾ ਜ਼ਰੂਰੀ ਵੀ ਮੈਂ ਬਾਹਰ ਆਉਣਾ। ਇਹ ਲੋਕਾਂ ਦੀ ਆਵਾਜ਼ ਆ ਵੀ ਉਹ ਆਉਣਾ ਜ਼ਰੂਰੀ ਆ ਬਾਈ, ਜ਼ਰੂਰੀ ਆ।
ਸੋ ਬਿਲਕੁਲ ਲੋਕਾਂ ਦੀ ਆਵਾਜ਼ ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਲੋਕਾਂ ਦੀ ਆਵਾਜ਼ ਕਰਕੇ ਸਾਰਾ ਕੁਝ ਹੋ ਰਿਹਾ। ਸਿੰਘ ਸਾਹਿਬ, ਤੁਸੀਂ ਵੀ ਕੀਰਤਨੀ ਜਥੇ ਵਿੱਚੋਂ ਆਏ ਹੋ ਜੀ ਤਾਂ?
ਆਸਟ੍ਰੇਲੀਆ ਤੋਂ ਆਏ ਸਿੰਘ ਕੁਝ, ਉਹਨਾਂ ਦੀ ਆਪਾਂ ਕੁਝ ਲਿਆਉਣੀ ਆ।
ਹਾਂਜੀ ਜ਼ਰੂਰ, ਪਰ ਤੁਸੀਂ ਆਏ ਹੋ ਅੱਜ, ਤੁਸੀਂ ਕੀ ਸੋਚ ਕੇ ਆਏ ਹੋ? ਬਹੁਤ ਸਾਰੇ ਲੋਕ ਤਾਂ ਜੀ ਕਹਿ ਰਹੇ ਆ ਕਿ ਭਾਈ amritpal singh ਦਾ ਸਰਕਾਰਾਂ ਦਾ ਜੀ ਬਾਗੀ ਹੈ, ਅਜਿਹੀਆਂ ਗੱਲਾਂ ਹੋ ਰਹੀਆਂ।
ਤੇ ਸਿੰਘਾਂ ਨੂੰ ਬਾਗੀ ਕਿਹਾ ਵਾ, ਸਿੰਘ ਗੁਲਾਮ ਕਦੋਂ ਹੁੰਦੇ ਕਿਸੇ ਦੇ? ਸਿੰਘ ਤੇ ਹਮੇਸ਼ਾ ਬਾਗੀ ਰਹਿੰਦੇ ਆ ਸਰਕਾਰਾਂ ਦੇ। ਇਸ ਕਰਕੇ ਭਾਈ amritpal singh ਨੂੰ ਪਾਰਲੀਮੈਂਟ ਵਿੱਚ ਘਲਾਉਣਾ ਬਹੁਤ ਜ਼ਰੂਰੀ ਆ, ਕਿਉਂ ਜੋ ਨਸ਼ਿਆਂ ਦਾ ਦੌਰ ਆ ਉਹਨੂੰ ਬੰਦ ਕਰਨਾ ਬਹੁਤ ਜ਼ਰੂਰੀ ਆ। 30 ਸਾਲ ਤੋਂ ਜਿਹੜਾ ਨਸ਼ਿਆਂ ਦਾ ਜਿਹੜਾ ਹੜ੍ਹ ਵਗ ਰਿਹਾ, ਅਜੇ ਤੱਕ ਕਿਸੇ ਸਰਕਾਰ ਨੇ ਬੰਦ ਕੀਤਾ? ਹੁਣ ਨਵੀਂ ਸਰਕਾਰ ਆਈ ਆ, ਜਦੋਂ amritpal singh ਨੂੰ ਫੜਿਆ ਤੇ ਕੇਜਰੀਵਾਲ ਤੇ bhagwant mann ਇੱਕ ਦੂਜੇ ਨੂੰ ਵਧਾਈ ਦੇ ਰਹੇ ਸੀ ਕਿ ਤੁਸਾਂ ਨੇ ਚੁੱਕ ਕੇ ਅੰਦਰ ਦੇਤਾ, ਵਧਾਈਆਂ ਹੋਣ, ਹੁਣ ਖੁੱਲ੍ਹਾ ਨਸ਼ਾ ਵੇਚੋ, ਹੁਣ ਕਿਸੇ ਦਾ ਕੋਈ ਡਰ ਨਹੀਂ। ਭਾਈ amritpal singh ਦਾ ਡਰ ਪੈ ਗਿਆ ਸੀ, ਉਹ ਡਰ
ਤੁਸੀਂ ਤਾਂ ਆਪ ਪ੍ਰਚਾਰਕ ਹੋ ਜੀ, ਤੁਸੀਂ ਆਪਣੇ ਪ੍ਰਚਾਰ ਦੀ ਥਾਂ ਤੇ ਭਾਈ amritpal singh ਉਹਨਾਂ ਦੇ ਪ੍ਰਚਾਰ ਨੂੰ ਇਫੈਕਟਿਵ ਮੰਨਦੇ ਹੋ ਵੀ ਉਹਨਾਂ ਨੇ ਵਧੀਆ ਪ੍ਰਚਾਰ ਕੀਤਾ?
ਇਹ ਜਿੱਥੇ ਗੁਰੂ ਦੀ ਕਿਰਪਾ ਹੋਵੇ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਤੋਂ ਐਡਾ ਵੱਡਾ ਜੋ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਆ, ਏਡੀ ਵੱਡੀ ਗੁਰੂ ਦਸਵੇਂ ਪਾਤਸ਼ਾਹ ਨੇ ਸੇਵਾ ਲਈ ਆ, ਤੇ ਉਹਨਾਂ ਕੋਲ ਹੋਰ ਵੀ ਸਿੰਘ ਹੈਗੇ ਸੀ।
ਇਹ ਜੀਤੇ ਬਖਸ਼ਿਸ਼ ਲੈਣੀ ਪਾਤਸ਼ਾਹ ਨੇ, ਉਹ ਤੋਂ ਹੀ ਲੈਣੀ ਆ। ਇਹ ਨਾ ਮੇਰੇ ਦੀ ਵੱਸ, ਨਾ ਤੁਹਾਡੇ ਵੱਸ ਜਾਂ ਮੇਰੇ ਵੱਸ ਹੈ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਗੀ, ਇਹ ਗੁਰੂ ਦੇ ਵੱਸ ਦੀ ਗੱਲ ਆ।
ਸੋ ਹੁਣ ਤੁਸੀਂ ਆਪ ਮੁਹਾਰੇ ਆਏ ਹੋ, ਹੋਰ ਕਿੰਨੇ ਕੁ ਜਥੇ ਆਏ ਆ ਜੀ ਹੱਕ ਦੇ ਵਿੱਚ?
ਸਾਰੇ, ਸਾਰੇ ਨਾਲ ਆ, ਸਾਰੇ ਨਾਲ ਜਥੇ।
ਸਾਰੇ ਨਾਲ ਆਏ। ਹੋਰ ਸੰਗਤ ਤੁਸੀਂ ਕਿਹੜੀ ਕਹਿ ਰਹੇ ਹੋ? ਸੋ ਬਿਲਕੁਲ ਬਹੁਤ ਸਾਰੀ ਜਿੱਥੇ ਸੰਗਤ ਆਈ ਹੈ ਤਾਂ ਉਸ ਦੇ ਨਾਲ ਹੀ ਰਾਗੀ ਜਥੇ ਸਿੰਘ ਆਏ ਹੈ ਜੀ। ਕਿਹੜੀ ਸੰਗਤ ਆਈ ਹੈ ਜੀ ਆਸਟ੍ਰੇਲੀਆ ਤੋਂ ਤੁਸੀਂ ਦੱਸ ਰਹੇ ਹੋ?
ਸਭ ਤੋਂ ਅੱਗੇ।
ਹਾਂ, ਸੋ ਅੱਗੇ ਸਿੰਘ ਆਸਟ੍ਰੇਲੀਆ ਤੋਂ ਵੀ ਦੱਸਿਆ ਜਾ ਰਿਹਾ ਹੈ ਕਿ ਸੰਗਤ ਇਸ ਮਾਰਚ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਈ ਹੈ। ਸੋ ਜਿੱਥੇ punjab ਭਰ ਤੋਂ ਲੋਕ ਭਾਈ amritpal singh ਹੋਰਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਆਏ ਆ, ਤਾਂ ਇੱਕ ਵੱਡਾ ਕਾਫਲਾ ਬਣਦਾ ਹੋਇਆ ਇਸ ਥਾਂ ਦੇ ਉੱਤੇ ਨਜ਼ਰ ਆ ਰਿਹਾ ਹੈ। ਪਰ ਦੇਖਣਾ ਹੋਵੇਗਾ ਕਿ ਆਖਰ ਕਦੋਂ ਇਸ ਕਾਫਲੇ ਦਾ ਜੋ ਮੰਤਵ ਹੈ ਉਹ ਪੂਰਾ ਹੋ ਸਕੇਗਾ, ਕਿ 1 ਤਰੀਕ ਨੂੰ ਲੋਕ ਭਾਈ amritpal singh ਦੇ ਹੱਕ ਦੇ ਵਿੱਚ ਵੋਟ ਪਾਉਣਗੇ। ਕੀ ਲੋਕ ਚਾਹੁੰਦੇ ਹੈ ਕਿ ਭਾਈ amritpal singh ਨੂੰ, ਇੱਕ ਆਜ਼ਾਦ ਉਮੀਦਵਾਰ ਨੂੰ ਐਮਪੀ ਦੇ ਤੌਰ ਤੇ ਅੱਗੇ ਭੇਜਿਆ ਜਾਵੇ? ਸੋ ਕਾਫਲਾ ਬਹੁਤ ਵੱਡਾ ਹੈ, ਪਰ ਵੋਟ ਦੀ ਤਾਕਤ ਲੋਕਾਂ ਦੇ ਹੱਥ ਵਿੱਚ ਆ, ਲੋਕ ਤੈਅ ਕਰਨਗੇ ਕਿ ਆਖਰ ਫੈਸਲਾ ਹੁੰਦਾ ਕੀ ਹੈ। ਗੁਰਪ੍ਰੀਤ ਸਿੰਘ ਦੇ ਨਾਲ Satnam Singh, punjabi lok channel.